ਐੜਾ ਮੁਕਤਾ ਆ।
ਐੜਾ ਮੁਕਤਾ ਆ।
ਐੜੇ ਕੰਨਾ ਆ।
ਐੜੇ ਕੰਨਾ ਆ।
ਈੜੀ ਸਿਹਾਰੀ ਏ।
ਈੜੀ ਸਿਹਾਰੀ ਏ।
ਈੜੀ ਬਿਹਾਰੀ ਈ।
ਈੜੀ ਬਿਹਾਰੀ ਈ।
ਊੜੇ ਔਂਕੜ ਓ।
ਊੜੇ ਔਂਕੜ ਊ।
ਊੜੇ ਔਂਕੜ ਓ।
ਊੜੇ ਔਂਕੜ ਓ।
ਊੜੇ ਦੁਲੈਂਕੜ ਊ।
ਊੜੇ ਦੁਲੈਂਕੜ ਊ।
ਈੜੀ ਲਾਂ ਏ।
ਈੜੀ ਲਾਂ ਏ।
ਐੜੇ ਦੁਲਾਵਾਂ ਐ।
ਐੜੇ ਦੁਲਾਵਾਂ ਐ।
ਊੜੇ ਹੋੜਾ ਓ।
ਊੜੇ ਹੋੜਾ ਓ।
ਐੜੇ ਕਨੌੜਾ ਆਓ।
ਐੜੇ ਕਨੌੜਾ ਆਓ।
ਐੜੇ ਟਿੱਪੀ ਅੰਗ।
ਐੜੇ ਟਿੱਪੀ ਅੰਗ।
ਐੜੇ ਕੰਨਾ ਬਿੰਦੀ ਆਂ।
ਐੜੇ ਕੰਨਾ ਬਿੰਦੀ ਆਂ।
ਸੱਸਾ ਮੁਕਤਾ ਸ।
ਸੱਸਾ ਮੁਕਤਾ ਸ।
ਸੱਸੇ ਕੰਨਾ ਸਾ।
ਸੱਸੇ ਕੰਨਾ ਸਾ।
ਸੱਸੇ ਸਿਹਾਰੀ ਸੇ।
ਸੱਸੇ ਸਿਹਾਰੀ ਸੇ।
ਸੱਸੇ ਬਿਹਾਰੀ ਸੀ।
ਸੱਸੇ ਬਿਹਾਰੀ ਸੀ।
ਸੱਸੇ ਔਂਕੜ ਸੋ।
ਸੱਸੇ ਔਂਕੜ ਸੂ।
ਸੱਸੇ ਦੁਲੈਂਕੜ ਸੂ।
ਸੱਸੇ ਦੁਲੈਂਕੜ ਸੂ।
ਸੱਸੇ ਲਾਂ ਸੇ।
ਸੱਸੇ ਲਾਂ ਸੇ।
ਸੱਸੇ ਦੁਲਾਵਾਂ ਸੈ।
ਸੱਸੇ ਦੁਲਾਵਾਂ ਸੈ।
ਸੱਸੇ ਹੋੜਾ ਸੋ।
ਸੱਸੇ ਹੋੜਾ ਸੋ।
ਸੱਸੇ ਕਨੌੜਾ ਸੌ।
ਸੱਸੇ ਕਨੌੜਾ ਸੌ।
ਸੱਸੇ ਟਿੱਪੀ ਸੰਗ।
ਸੱਸੇ ਟਿੱਪੀ ਸੰਗ।
ਸੱਸੇ ਕੰਨਾ ਬਿੰਦੀ ਸਾਂ।
ਸੱਸੇ ਕੰਨਾ ਬਿੰਦੀ ਸਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।